ਮਸ਼ਹੂਰ ਹੈ ਜੀ ਪੰਜਾਬ 'ਚ ਕੀ ਬਾਹਰ ਵੀ ਪੁੱਛਦੇ ਹੋਣਗੇ ਜੀ ਵੀ ਰਾਮਪੁਰਾ ਕਿਹੜਾ ਰਾਮਪੁਰਾ, ਫਿਰ ਵਿਚਾਰਾ ਕਹਿੰਦਾ ਇੱਕ ਰਾਮਪੁਰਾ ਫੂਲ ਭਾਈ, ਇੱਕ ਭਗਵੰਤ ਮਾਨ ਦੀ ਭੈਣ ਦਾ ਸਹੁਰਾ ਪਿੰਡ ਆ, ਰਾਮਪੁਰੇ ਦੋਵੇਂ ਨੇ ਜੀ।
ਇੱਕ ਵਿਕਾਸ ਕਾਰਜ ਕੀਤਾ ਪੁਰਾਣੇ ਸਰਪੰਚ ਨੇ?
ਜਮਾਂ ਹੀ ਨਹੀਂ ਕੀਤਾ ਜੀ। ਦੇਖੋ, ਪਹਿਲੀ ਗੱਲ ਤਾਂ ਜਿਹੜਾ ਵਿਕਾਸ ਪਾ ਅਸੀਂ ਨੇ ਜਿਤਾਇਆ ਸੀ ਜਿੰਨੀ ਉਮੀਦ ਨਾਲ ਵੀ ਕੰਮ ਹੋਣਗੇ, ਉਹਦੇ ਵਿੱਚ ਪੰਜ ਪਰਸੈਂਟ ਕੰਮ ਵੀ ਨਹੀਂ ਹੋਏ, ਸੌ ਪਰਸੈਂਟ ਤਾਂ ਬਹੁਤ ਦੂਰ ਦੀ ਗੱਲ ਹੈ।
ਪੈਸੇ ਪਾਏ ਹੁੰਦੇ ਆ, ਜਦੋਂ ਪਤਾ ਇੱਥੇ ਵੋਟ ਨਹੀਂ ਪੈਣੀ, ਉਹ ਉਹਦੇ ਵਿੱਚ ਪੈਸੇ ਪਾਉਂਦਾ। ਪਾਏ ਆ, ਪਾਏ ਹਾਂ ਬਣਦੇ ਆ।
ਪਰਚੀ
ਚਰਚਾ ਤਾਂ ਹੁੰਦੀ ਹੈ ਪੂਰੇ।
ਡੱਬੇ ਵੀ ਦਿੰਦੇ ਆ ਪਹਿਲਾਂ।
ਕਿਹੜੇ ਕਿਹੜੇ?
ਆ ਮਠਿਆਈ ਦੇ ਕੀ ਊਰਾ ਪੂਰਾ ਦਿੰਦੇ ਆ ਖਾਣ ਨੂੰ।
ਦਿੰਦੇ ਨੇ?
ਹੈ ਜੀ, ਹਾਂ ਦਿੰਦੇ ਨੇ ਜੀ।
ਕੀ ਕੀ ਆਉਂਦਾ?
ਹਾਂ ਜੀ, ਕਾਜੂ ਬਦਾਮ ਡੱਬਿਆਂ 'ਚ ਸਭ ਕੁਝ।
ਆਹ ਮੈਂ ਕਿਹਾ ਦੇਖ ਲਓ ਜੀ, ਚਮਕ ਤਾਂ ਦਿਖੇ ਰਹੀ ਹੈ ਨਾ ਤੁਹਾਨੂੰ ਪਿੰਡ ਦੀ ਵੀ ਕਿੰਨਾ ਕੁ ਸਾਫ ਸੁਥਰਾ।
ਪਰਚੀ ਪਾਉਂਦੇ ਆ ਲਿਖ ਕੇ ਵੀ ਆਹ ਤੇਰੇ ਡੱਬਾ ਆ ਗਿਆ ਈ, ਨਾਲੇ ਮਾਇਆ ਆ ਗਈ ਤੈਨੂੰ, ਉਹਨੂੰ ਉਹਨੂੰ ਵੋਟ ਪਾਉਣੀ ਪੈਂਦੀ ਹੈ ਫਿਰ।
ਦੇਖੋ ਜੀ, ਕੰਮ ਜਿਵੇਂ ਹੋਣੇ ਤੇ ਉਹਦੇ ਹਿਸਾਬ ਨਾਲ ਨਹੀਂ।
ਉਸ ਹਿਸਾਬ ਨਾਲ
ਜਾਂ ਕੋਈ ਖੜੂ ਏਦਾਂ?
ਖਾਏ ਰਹੇ ਨੇ ਜੀ ਉਦਣ ਦੀ, ਕੌਣ ਹਟਦਾ? ਬਦਲਾਅ ਆ ਗਿਆ ਜੀ, ਕਹਿੰਦੇ ਬਦਲਾਅ ਲਿਆਵਾਂਗੇ, ਬਦਲਾਅ ਆ ਗਿਆ ਜੀ, ਬਾਨਵੇਂ ਬੰਦੇ ਬਦਲ ਗਏ।
ਤਾਂ ਕਹਿੰਦੇ ਸੀ ਵੀ ਸਰਪੰਚ ਕੋਈ ਦਾਰੂ ਵੰਡੂਗਾ ਜਾਂ ਸਮਾਨ
ਬਾਕੀ ਤਾਂ
ਵੰਡੇਗਾ, ਨਹੀਂ ਤੇ ਵੋਟ ਨਹੀਂ ਪੈਂਦੀ।
ਨਹੀਂ ਪੈਂਦੀ?
ਨਹੀਂ ਪੈਂਦੀ, ਵੇਖ ਲਿਓ ਤੁਸੀਂ, ਬਿਲਕੁਲ ਨਹੀਂ ਪੈਂਦੀ। ਮੇਰੀ ਉਹਨੂੰ ਖੜਾ ਕਰਾਂਗੇ, ਉਹਨੂੰ ਖੈਰ ਖੜਾ ਕਰਕੇ ਨਾ ਪੌੜੀ ਖਿੱਚਾਂਗੇ। ਮੈਂ ਪਹਿਲਾਂ ਕਹਤਾ ਪੌੜੀ ਖਿੱਚਾਂਗੇ। ਹਾਂ, ਜੇ ਕੰਮ ਨਹੀਂ ਕਰਦਾ ਫਿਰ ਉਹ ਪੌੜੀ ਖਿੱਚ।
ਹਾਂ ਜੀ।
ਪੈਸੇ ਦੀ ਤਾਂ ਵੱਡੀ ਉਹ ਪਾਵਰ ਹੈ। ਜਦੋਂ ਤਿੰਨ ਵਾਰੀ ਖੜਾ ਹੋ ਗਿਆ, ਤਿੰਨ ਵਾਰੀ ਉਹ ਹਾਰ ਗਿਆ। ਜਿਹੜੇ ਪੈਸੇ ਦਿੰਦੇ ਤੇ ਉਹ ਜਿੱਤਦੇ ਨੇ, ਇਹ ਕਿਉਂ ਨਹੀਂ ਜਿੱਤਦੇ? ਤਿੰਨ ਵਾਰੀ ਹਾਰ ਗਿਆ ਇਹ। ਤਾਂ ਹੀ ਤਾਂ ਇਹੀ ਗੱਲ ਦੱਸ ਰਿਹਾ, ਜਿਹੜਾ ਬੰਦਾ ਦਿੰਦਾ ਨਹੀਂ ਸੀ ਉਹ ਤਿੰਨ ਸਾਲ ਹਾਰਦਾ ਰਿਹਾ, ਜਿਹੜੇ ਪੈਸੇ ਦਿੰਦੇ ਰਹੇ ਨੇ ਉਹ ਜਿੱਤਦੇ ਰਹੇ ਨੇ।
ਬੰਦ ਰੱਖਣੀ।
ਬਾਈ ਚ ਅਕਾਲੀ ਕਾਂਗਰਸੀਆਂ ਨੂੰ ਹੱਥ ਦਿਖਾਏ ਤੇ ਪਬਲਿਕ ਨੇ, ਉਹ ਵੀ ਇੱਕ ਧੀਏ ਜਥੇਬੰਦੀ ਨੂੰ ਦਿਖਾਏ।
ਤਾਂ ਪੰਜਾਬ ਦੇ ਵਿੱਚ ਵੱਡੇ ਵੱਡੇ ਦਾਅਵੇ ਹੁੰਦੇ ਦੀ ਵਿਕਾਸ ਕਾਰਜਾਂ ਨੂੰ ਲੈ ਕੇ, ਤਾਂ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਕੀ ਪਿੰਡ ਦੀ ਸੁੰਦਰਤਾ ਬਣੀ ਹੈ, ਕੀ ਪੁਰਾਣੇ ਸਰਪੰਚ ਦੇ ਚਰਚੇ ਹੁੰਦੇ ਨੇ ਜਾਂ ਫਿਰ ਨਾ? ਤਾਂ ਮੈਂ ਇੱਕ ਪਿੰਡ ਦੇ ਵਿੱਚ ਮੌਜੂਦ ਹਾਂ, ਤਾਂ ਸੱਥ ਦੇਖ ਸਕਦੇ ਹੋ। ਤਾਂ ਜਿਹੜੇ ਅ, ਪੁਰਾਣੇ ਬਜ਼ੁਰਗ ਨੇ, ਤਾਂ ਸੱਥਾਂ ਤੋਂ ਜਿਹੜੀਆਂ ਸਰਕਾਰਾਂ ਤੱਕ ਚੱਲਦੀਆਂ ਹੁੰਦੀਆਂ ਸੀ, ਕਿਹਾ ਜਾਂਦਾ ਸੀ ਕਿ ਇੱਥੇ ਬੈਠ ਕੇ ਮਸਲੇ ਨਿਬੇੜੇ ਜਾਂਦੇ ਨੇ, ਤਾਂ ਪੰਚਾਇਤ ਅ, ਪੰਚਾਇਤ ਤੱਕ ਪਹੁੰਚਣ ਦੀ ਵੀ ਨਹੀਂ ਲੋੜ ਪੈਂਦੀ, ਸੱਥਾਂ ਤੱਕ ਇਹ ਸਾਰੀ ਗੱਲ ਪੂਰੀ ਹੋ ਜਾਂਦੀ ਸੀ। ਤਾਂ ਬਾਪੂ ਜੀ, ਕਿਵੇਂ ਦੇਖਦੇ ਹੋ, ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਗਿਆ, ਆਪਣਾ ਸਰਪੰਚ ਚੁਣਿਆ ਜਾਵੇਗਾ, ਕਿਹੜੇ ਕਿਹੜੇ ਸਰਪੰਚ ਦੇ ਵਿੱਚ ਜਿਹੜੇ ਗੁਣ ਹੋਣੇ ਚਾਹੀਦੇ ਤੇ ਪੁਰਾਣੇ ਸਰਪੰਚ ਨੇ ਕਿੰਨੇ ਕੁ ਕੰਮ ਕੀਤੇ?
ਸਰਪੰਚ ਦੇ ਸਾਰੇ ਗੁਣ ਹੋਣੇ ਚਾਹੀਦੇ ਨੇ, ਪੂਰੇ ਕੰਮ ਨਿਪਟੇ, ਜਿਹੜਾ ਪੁਲਿਸ 'ਚ ਨਾ ਜਾਣਾ ਪਵੇ। ਵਧੀਆ ਸਰਪੰਚ ਹੋਣਾ ਚਾਹੀਦਾ ਜਿਹਦੀ ਜ਼ਬਾਨ ਵੀ ਠੀਕ ਹੋਵੇ, ਮਿੱਠਾ ਬੋਲੇ ਹਰ ਇੱਕ ਨੂੰ, ਦੁਸ਼ਮਣੀ ਨਹੀਂ ਕਿਸੇ ਨਾਲ ਕੱਢਣੀ ਚਾਹੀਦੀ। ਬਸ ਇਹੀ ਮਸਲੇ ਨੇ।
ਕੰਮ ਕਿੰਨੇ ਕੁ ਹੋਏ ਨੇ ਪਿੰਡ ਦੇ ਵਿੱਚ?
ਪਿੰਡ ਦੇ ਕੰਮ ਤਾਂ ਤੁਹਾਨੂੰ ਦੱਸਤਾ ਵੀ ਠੀਕ ਹੋਏ ਨੇ, ਜਿਹੜਾ ਕੰਮ ਹੋਣ ਵਾਲਾ ਸੀ ਅਸਲ ਉਹ ਨਹੀਂ ਹੋਇਆ, ਜਿਹੜਾ ਪਾਣੀ ਦਾ ਨਿਕਾਸ ਸੀ ਉਹ ਨਹੀਂ ਹੋਇਆ ਸਾਡੇ।
ਠੀਕ ਹੈ।
ਸਹੀ ਹੈ।
ਹਾਂ।
ਤਾਂ ਉਹ ਕੰਮ ਹੋਇਆ ਨਹੀਂ ਲੱਗਦਾ?
ਨਾ, ਉਹ ਨਹੀਂ।
ਤਾਂ ਮੁੜ ਤੋਂ ਮੌਕਾ ਲੋਕਾਂ ਨੂੰ ਦਿੱਤਾ ਗਿਆ ਹੈ ਪੰਚਾਇਤੀ ਚੋਣਾਂ ਦੇ ਵਿੱਚ ਆਪਣਾ ਅ, ਜਿਹੜਾ ਸਰਪੰਚ ਚੁਣਨ ਦਾ। ਤਾਂ ਮੈਂ ਸੱਥ ਦੇ ਵਿੱਚ ਮੌਜੂਦ ਹਾਂ, ਬਾਪੂ ਜੀ ਨਾਲ ਗੱਲਬਾਤ ਕਰ ਲੈਣਾ। ਬਾਪੂ ਜੀ, ਕਿੰਨੇ ਕੁ ਕੰਮ ਹੋਏ ਨੇ?
ਓਏ ਉਹਨੂੰ ਪੁੱਛੋ, ਉਹ ਮੈਂਬਰ ਨੂੰ ਪੁੱਛਿਆ।
ਹਾਂਜੀ, ਕਿੰਨੇ ਕੁ ਹੋਏ ਨੇ?
ਦੇਖੋ ਜੀ, ਕੰਮ ਜਿਵੇਂ ਹੋਣੇ ਤੇ ਉਹਦੇ ਹਿਸਾਬ ਨਾਲ ਨਹੀਂ ਹੋਏ।
ਉਸ ਹਿਸਾਬ ਨਾਲ
ਜਿਵੇਂ ਸਾਡੇ ਪੈਸਾ ਆਇਆ ਸੀ ਕਾਂਗਰਸ ਦੇ ਵਕਤ, ਸਾਰਾ ਪੈਸਾ ਮੁੜਿਆ।
ਕਹਿੰਦੇ ਇਸ ਪਿੰਡ ਬਹੁਤ ਵੱਡੇ ਲੀਡਰ ਦੀ ਭੈਣ ਰਹਿੰਦੀ ਹੈ।
ਹਾਂਜੀ, ਰਹਿੰਦੇ ਨੇ।
ਫਿਰ ਤਾਂ ਪਿੰਡ ਸੋਨੇ ਵਰਗਾ ਹੋਣਾ ਚਾਹੀਦਾ।
ਹਾਂਜੀ, ਹੋਣਾ ਚਾਹੀਦਾ ਜੀ।
ਤਾਂ ਪਿੱਛੋਂ ਇੱਕ ਆਵਾਜ਼ ਆਈ ਹੈ। ਹਾਂਜੀ, ਕਿਵੇਂ?
ਇਹ ਜੀ ਆਹ ਮੈਂ ਕਿਹਾ ਦੇਖ ਲਓ ਜੀ, ਚਮਕ ਤਾਂ ਦਿਖੇ ਰਹੀ ਹੈ ਨਾ ਤੁਹਾਨੂੰ ਪਿੰਡ ਦੀ ਵੀ ਕਿੰਨਾ ਕੁ ਸਾਫ ਸੁਥਰਾ ਪਿੰਡ ਹੈ।
ਨਹੀਂ, ਪਿੰਡ ਵੈਸੇ ਜਾਣਿਆ ਨਹੀਂ ਜਾਂਦਾ, ਐਵੇਂ ਕਿਹਾ ਨਹੀਂ ਜਾਂਦਾ ਵੀ ਉਹਦਾ ਪਿੰਡ ਹੈ?
ਪੂਰਾ ਮਸ਼ਹੂਰ ਹੈ ਜੀ ਪੰਜਾਬ 'ਚ ਕੀ ਬਾਹਰ ਵੀ ਪੁੱਛਦੇ ਹੋਣਗੇ ਜੀ ਵੀ ਰਾਮਪੁਰਾ ਕਿਹੜਾ ਰਾਮਪੁਰਾ, ਫਿਰ ਵਿਚਾਰਾ ਕਹਿੰਦਾ ਇੱਕ ਰਾਮਪੁਰਾ ਫੂਲ ਭਾਈ, ਇੱਕ ਭਗਵੰਤ ਮਾਨ ਦੀ ਭੈਣ ਦਾ ਸਹੁਰਾ ਪਿੰਡ, ਰਾਮਪੁਰੇ ਦੋਵੇਂ ਨੇ ਜੀ।
ਕਿੰਨਾ ਕੁ ਸੁੰਦਰ ਹੈ ਫਿਰ ਪਿੰਡ ਇਹ?
ਆਹ ਦੇਖ ਲਓ ਜੀ, ਤੁਹਾਨੂੰ ਦਿਖੇ ਰਿਹਾ ਆਲਾ ਦੁਆਲਾ, ਉਹ ਦੇਖੋ ਜੀ ਸਾਹਮਣੇ, ਉਹਨੂੰ ਉਹਦੀ ਫੋਟੋ ਖਿੱਚ ਕੇ ਲੈ ਜਿਓ।
ਸਹੀ ਹੈ। ਤਾਂ ਲੱਗਦਾ ਨਹੀਂ ਵਿਕਾਸ ਕਾਰਜ ਹੋਏ ਨਹੀਂ?
ਜਮੇ ਨਹੀਂ ਹੋਏ।
ਨਾ ਜੀ, ਵਿਕਾਸ ਕਾਰਜ ਕਿਹੜੇ।
ਤਾਂ ਮੇਰੇ ਨਾਲ ਇੱਕ ਯੂਥ ਦੇ ਨੌਜਵਾਨ ਮੌਜੂਦ ਨੇ। ਅ, ਵੀਰ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਯੂਥ ਤੋਂ ਵੀ ਬਹੁਤ ਪੋਲਿਟਿਕਸ ਦੀ ਸ਼ੁਰੂਆਤ ਹੁੰਦੀ ਹੈ, ਸਰਪੰਚ 'ਚ ਕਿਹੜੇ ਗੁਣ ਹੋਣੇ ਚਾਹੀਦੇ? ਤੁਸੀਂ ਪਿੰਡ ਦੇ ਵਾਸੀ ਹੋ ਪਹਿਲਾਂ ਤਾਂ?
ਹਾਂਜੀ, ਪਿੰਡ ਦੇ ਵਾਸੀ।
ਕਿੰਨਾ ਕੁ ਵਿਕਾਸ ਕਾਰਜ ਕੀਤਾ ਪੁਰਾਣੇ ਸਰਪੰਚ ਨੇ?
ਜਮੇ ਨਹੀਂ ਕੀਤਾ ਜੀ। ਦੇਖੋ, ਪਹਿਲੀ ਗੱਲ ਤਾਂ ਜਿਹੜਾ ਵਿਕਾਸ ਪਾ ਅਸੀਂ ਨੇ ਜਿਤਾਇਆ ਸੀ ਜਿੰਨੀ ਉਮੀਦ ਨਾਲ ਵੀ ਕੰਮ ਹੋਣਗੇ, ਉਹਦੇ ਵਿੱਚ ਪੰਜ ਪਰਸੈਂਟ ਕੰਮ ਵੀ ਨਹੀਂ ਹੋਏ, ਸੌ ਪਰਸੈਂਟ ਤਾਂ ਬਹੁਤ ਦੂਰ ਦੀ ਗੱਲ ਹੈ।
ਕਮੀਆਂ ਕੀ ਰਹਿ ਗਈਆਂ ਹੈਗੀਆਂ?
ਸਾਰੀਆਂ ਹੀ ਕਮੀਆਂ ਨੇ ਜੀ। ਨਾਲੇ ਦਾ ਵਿਕਾਸ ਨਹੀਂ ਹੋਇਆ ਜੀ, ਲਾਈਟਿੰਗ ਦਾ ਨਹੀਂ ਹੋਇਆ ਜੀ। ਜਦੋਂ ਵੀ ਤੁਸੀਂ ਰਾਤ ਨੂੰ ਐਂਟਰੀ ਕਰਦੇ, ਹਨੇਰੇ ਹਨੇਰਾ ਹੁੰਦਾ ਜੀ।
ਹੋਰ ਪਿੰਡਾਂ ਵਾਲਿਆਂ ਨੂੰ ਲੋੜ ਕੀ ਹੁੰਦੀ ਹੈ? ਮੇਨ ਚੀਜ਼ਾਂ ਤਾਂ
ਮੇਨ ਚੀਜ਼ ਇਹੀ ਹੁੰਦੀ ਵੀ ਪਾਣੀ ਦਾ ਨਿਕਾਸ ਹੋਵੇ, ਪੀਣ ਵਾਲਾ ਪਾਣੀ ਹੋਵੇ, ਲਾਈਟਿੰਗ ਹੋਵੇ। ਇਹਨਾਂ ਤਿੰਨਾਂ ਚੀਜ਼ਾਂ ਕੁਝ ਨਹੀਂ ਹੋਏ। ਆ ਸਾਡੇ ਪਾਰਕ ਨੇ ਜੀ, ਵੀ ਮਤਲਬ ਕਿ ਐਕਸ ਸਰਪੰਚ ਨੇ ਬਣਾਤੇ ਸੀ, ਉਹਦੇ ਬਾਅਦ ਕੁਝ ਵੀ ਨਹੀਂ ਹੋਇਆ ਜੀ।
ਤਾਂ ਭਗਵੰਤ ਮਾਨ ਕਹਿੰਦਾ ਮੈਂ ਕਿਸੇ ਨੂੰ ਰੁਪਈਆ ਨਹੀਂ ਖਾਣ ਦੂੰ, ਚਾਲੀ ਲੱਖ ਚਾਲੀ ਲੱਖ ਹੁੰਦਾ ਤਾਂ ਹੁਣ ਲੱਗਦਾ ਖਾਣਗੇ ਜਾਂ ਕੋਈ ਖੜੂ ਏਦਾਂ?
ਖਾਏ ਰਹੇ ਨੇ ਜੀ ਉਦਣ ਦੀ, ਕੌਣ ਹਟਦਾ?
ਪਰ ਮੈਂ ਕਹਿੰਦਾ ਮੈਂ ਨਹੀਂ ਖਾਣ ਦਿੰਦਾ, ਭਗਵੰਤ ਮਾਨ ਕਹਿੰਦਾ।
ਕਹਿਣ ਨੂੰ ਤਾਂ ਸਾਰੀ ਕਹਿੰਦੇ ਹੁੰਦੇ ਨੇ ਜਦੋਂ ਕੁਰਸੀ ਤੇ ਬੈਠਦੇ ਨੇ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਰਾਜ ਦੇਵਾਂਗੇ, ਬਹੁਤ ਗੱਲਾਂ ਕਹਿੰਦੇ ਨੇ, ਫਿਰ ਤਾਂ ਬਹੁਤ ਕੁਝ ਕਹਿੰਦੇ ਨੇ। ਹੁਣ ਬਦਲਾਅ ਆ ਗਿਆ ਜੀ, ਕਹਿੰਦੇ ਬਦਲਾਅ ਲਿਆਵਾਂਗੇ, ਬਦਲਾਅ ਆ ਗਿਆ ਜੀ, ਬਾਨਵੇਂ ਬੰਦੇ ਬਦਲ ਗਏ, ਬਾਕੀ ਤਾਂ ਉਹੀ ਨੇ।
ਤਾਂ ਕਹਿੰਦੇ ਸੀ ਵੀ ਅੰਗਰੇਜ਼ੀ ਲੈ ਲਿਓ, ਤਾਂ ਪਿੰਡਾਂ ਵਾਲੇ ਨਾਲ ਹੋਰ ਗੱਲ ਕਰ ਲੈਂਦੇ ਆ। ਤਾਂ ਭਗਵੰਤ ਮਾਨ ਕਹਿੰਦੇ ਸੀ ਵੀ ਚਾਲੀ ਲੱਖ ਇਹ ਸੋਚ ਕੇ ਨਾ ਖੜੇ ਹੋਇਓ ਵੀ ਚਾਲੀ ਲੱਖ ਮੈਂ ਲਾ ਕੇ ਵੀ ਸਰਪੰਚ ਬਣ ਜੂ, ਮੈਂ ਤੁਹਾਨੂੰ ਖਾਣ ਨਹੀਂ ਦਊਂਗਾ। ਇਹਨੂੰ ਕਿਵੇਂ ਦੇਖਦੇ ਹੋ?
ਉਧਰ ਹੀ ਕਰ ਲਓ ਜੀ।
ਹਾਂ ਜੀ, ਹਾਂਜੀ ਬਾਪੂ ਜੀ।
ਉਹਦੇ ਲਵੇ ਲੱਗੋ, ਉਹ ਪੜੇ ਹੋਏ ਜਿਹੜੇ ਜਿਹੜੇ
ਮੈਂ ਨਹੀਂ ਕਰ ਸਕਦਾ ਜੀ।
ਤਾਂ ਤਾਂ ਪਿੰਡਾਂ ਦੇ ਵਿੱਚ ਬਾਪੂ ਜੀ ਕੀ ਲੱਗਦਾ ਹੈ, ਸਰਪੰਚ ਕਿਉਂਕਿ ਇੱਕ ਨੁਮਾਇੰਦਾ ਹੁੰਦਾ ਪਿੰਡ ਦਾ ਜਿਹਤੇ ਆਸ ਹੁੰਦੀ ਹੈ ਸਾਰੇ ਪਿੰਡ ਨੂੰ, ਕੁੱਲ ਜੇ ਪੰਦਰਾਂ ਸੌ ਵੋਟਾਂ ਨੇ ਤਾਂ ਪੰਦਰਾਂ ਸੌ ਵੋਟਾਂ ਦੇ ਇੱਕ ਨੁਮਾਇੰਦਾ ਹੁੰਦਾ ਜੋ ਸਾਰੇ ਇਸ ਪਿੰਡ ਨੂੰ ਚਲਾਊਗਾ, ਕੋਈ ਕੰਮਕਾਰ ਹੁੰਦਾ ਹੈ ਤਾਂ ਸਰਪੰਚ ਖੜਦਾ ਹੈ। ਤਾਂ ਪਰ ਕੀ ਲੱਗਦਾ ਵਿਕਾਸ ਕਾਰਜ ਹੋਏ ਨੇ?
ਹੁਣ ਕਿਹੜਾ ਕਰਦਾ ਜੀ, ਹੁਣ ਤਾਂ ਆਪਣਾ ਢਿੱਡ ਭਰਦਾ ਹਰੇਕ ਹੀ।
ਪਰ ਭਗਵੰਤ ਮਾਨ ਕਹਿੰਦਾ ਮੈਂ ਨਹੀਂ ਖਾਣ ਦਿੰਦਾ।
ਨਾ ਖਾਣ ਨਹੀਂ ਦਿੰਦਾ, ਹੁਣ ਸਾਰੀ ਖਾਣ ਕੇ ਖਾਂਦਾ ਕਿਹੜਾ ਨਹੀਂ।
ਆਪ ਹੀ ਖਾਂਦਾ ਜੀ, ਉਹ ਆਪ ਹੀ ਖਾਂਦਾ ਹੋਏਗਾ ਤਾਂ ਹੀ ਕਹਿੰਦਾ ਨਾ ਮੈਂ ਖਾਣ ਨਹੀਂ ਦਿੰਦਾ।
ਪਤਾ ਹੋਊ।
ਹਾਂ, ਪਤਾ ਹੋਏਗਾ ਤਾਂ ਹੀ ਹੈ ਜੀ।
ਜੇ ਚਾਲੀ ਲੱਖ ਨਹੀਂ ਵੰਡਣਗੇ ਫਿਰ ਪਿੰਡਾਂ ਦੇ ਵਿੱਚ ਕੰਮ ਕਿਵੇਂ? ਦ- ਜਿਵੇਂ ਪਹਿਲਾਂ ਹੁੰਦਾ ਸੀ ਦਾਰੂ ਚੱਲਦੀ ਰਹਿੰਦੀ ਹੈ ਪ- ਇਹਨਾਂ ਦਿਨਾਂ ਦੇ ਵਿੱਚ ਸਮਾਨ ਤੱਕ ਵੰਡੇ ਜਾਂਦੇ ਆ, ਵੋਟਾਂ ਤੱਕ ਖਰੀਦੀਆਂ ਜਾਂਦੀਆਂ ਨੇ।
ਵੰਡੀ ਜਾਂਦੇ ਆ, ਹਾਂ, ਸਾਰਾ ਕੁਝ ਵੰਡਦੇ ਆ।
ਚਰਚਾ ਤਾਂ ਹੁੰਦੀ ਹੈ ਪੂਰੇ।
ਡੱਬੇ ਵੀ ਦਿੰਦੇ ਆ ਪਹਿਲਾਂ।
ਕਿਹੜੇ ਕਿਹੜੇ?
ਆ ਮਠਿਆਈ ਦੇ ਕੀ ਊਰਾ ਪੂਰਾ ਦਿੰਦੇ ਆ ਖਾਣ ਨੂੰ।
ਦਿੰਦੇ ਨੇ
ਹੈ ਜੀ, ਹਾਂ ਦਿੰਦੇ ਨੇ ਜੀ। ਹਾਂ ਜੀ, ਕਾਜੂ ਬਦਾਮ ਡੱਬਿਆਂ 'ਚ ਸਭ ਕੁਝ ਠੰਡੇ।
ਪੰਚੀ ਦਾ ਫਿਰ ਵਿਆਹ ਵਾਲਾ ਮਾਹੌਲ ਹੁੰਦਾ ਹੋਊ।
ਉਹਦੇ ਵਿੱਚ ਪੈਸੇ ਪਾਏ ਹੁੰਦੇ ਆ, ਜਦੋਂ ਪਤਾ ਇੱਥੇ ਵੋਟ ਨਹੀਂ ਪੈਣੀ, ਉਹ ਉਹਦੇ ਵਿੱਚ ਪੈਸੇ ਪਾਉਂਦਾ।
ਹਾਂ ਜੀ ਹਾਂ।
ਵੀ ਬੋ- ਬੋ-
ਪਾਏ ਆ, ਪਾਏ ਆ। ਹਾਂ, ਪਰਚੀ ਪਾਉਂਦੇ ਆ ਲਿਖ ਕੇ ਵੀ ਆਹ ਤੇਰੇ ਡੱਬਾ ਆ ਗਿਆ ਈ, ਨਾਲੇ ਮਾਇਆ ਆ ਗਈ ਤੈਨੂੰ। ਉਹਨੂੰ ਉਹਨੂੰ ਵੋਟ ਪਾਉਣੀ ਪੈਂਦੀ ਹੈ ਫਿਰ।
ਬੁੜੀ ਕਹਿੰਦੀ ਸਾਡਾ ਕੰਮ ਨਹੀਂ ਕਰਿਆ ਸਰਪੰਚ ਨੂੰ, ਕਹਿੰਦੀ ਕਹਿੰਦਾ ਸੱਤ ਸੌ ਦਿੱਤਾ ਸੀ, ਇਹ ਕੰਮ ਭਾਲਦੀ ਹੈ। ਸੱਤ ਹਜ਼ਾਰ।
ਸੱਤ ਹਜ਼ਾਰ ਸੱਤ ਹਜ਼ਾਰ ਦਿੱਤਾ ਸੀ।
ਅੱਛਾ,
ਹਾਂ, ਕਹਿੰਦਾ ਹੁਣ ਕੰਮ ਭਾਲਦੀ ਹੈ।
ਹਾਂ ਹਾਂ, ਇੱਥੇ ਲੜ ਪਈ ਸਰਪੰਚਾਂ ਦਾ ਸੱਤ ਹਜ਼ਾਰ ਦਿੱਤਾ ਸੀ। ਉਹ ਮੈਂ ਕਹਿੰਦਾ ਸਾਨੂੰ ਤਾਂ ਚਾਹ ਵੀ ਨਹੀਂ ਪਿਆਈ ਤੂੰ। ਉਹਨੂੰ ਸੱਤ ਹਜ਼ਾਰ ਦਿੱਤਾ, ਸਾਡੀ ਜੁੱਤੀਆਂ ਟੁੱਟ ਗਈਆਂ, ਸਾਨੂੰ ਚਾਹ ਵੀ ਨਹੀਂ ਪਿਆ ਪੁੱਛੀ। ਆਂਦਾ ਸੱਤ ਹਜ਼ਾਰ ਲੱਗ ਗਿਆ।
ਹੁਣ ਸੱਤ ਦਾ ਸੱਤ ਦਾ ਮੁੱਲ ਤਾਰੋਗੇ?
ਲੋਕੀ ਲੋਕੀ ਇਹ ਨਾ ਉਹ ਤਾਂ ਗਿਆ ਆਇਆ ਤਾਂ ਹੋ- ਹੋਰ ਵੇਖਾਂਗੇ ਹੁਣ ਤੇ ਉਹਨੂੰ ਖੜਾ ਕਰਾਂਗੇ ਉਹਨੂੰ, ਖੈਰ ਖੜਾ ਕਰਕੇ ਨਾ ਪੌੜੀ ਖਿੱਚਾਂਗੇ। ਮੈਂ ਪਹਿਲਾਂ ਕਹਤਾ ਪੌੜੀ ਖਿੱਚਾਂਗੇ। ਹਾਂ, ਜੇ ਕੰਮ ਨਹੀਂ ਕਰਦਾ ਫਿਰ ਉਹ ਪੌੜੀ ਖਿੱਚ। ਮੇਰਾ ਕੰਮ ਤਾਂ ਕਿਆ ਕਰ ਗਿਆ ਉਹ, ਖੈਰ ਮੈਂ ਆਪੇ ਝੂਠ ਬੋਲੀ ਹੈ, ਮੈਂ ਤਾਂ ਧੱਕੇ ਨਾ ਕਰਾਇਆ, ਕਰਦਾ ਨਹੀਂ ਵੀ ਨਹੀਂ ਬਣਾਉਂਦਾ। ਮੈਂ ਕਿਹਾ ਜਵਾਬ ਦੇ, ਤੈਨੂੰ ਹੁਣੇ ਲੰਮੇ ਪਾ ਲੂੰਗਾ।
ਇਹਦੇ ਕੁੜਮ ਨਾਲ ਲਿਆ ਤੀ ਇਹਦੀ ਉਹਦੇ ਮਾਸੜ ਨਾਲ ਉਹਦੇ।
ਹਾਂ, ਹਰਿਆਣੇ ਚ, ਹਰਿਆਣੇ ਚ।
ਅੱਛਾ, ਤਾਂ ਫਿਰ ਰਿਸ਼ਤੇਦਾਰੀ ਸੀਗੀ ਤਾਂ ਕਰਤਾ। ਇਹਦਾ ਫਿਰ ਰਿਸ਼ਤੇਦਾਰੀ ਕੰਮ ਕਰਾ ਗਈ।
ਹਾਂ ਹਾਂ, ਜਿੱਥੇ ਕਰਾਈ ਉਹ ਵਿਚਾਰਾ ਮਰ ਗਿਆ ਹੁਣ, ਉਹ ਮਰ ਗਿਆ ਮੇਰਾ ਕੰਮ ਕਰਾ ਕੇ ਨਾ। ਹਾਂ,
ਜਿਉਂਦਾ ਕਰ ਲਓ ਉਹਨੂੰ ਵਿਚਾਰੇ ਨੂੰ।
ਨਹੀਂ, ਐਤਕੀ ਐਤਕੀ ਲੱਗਦਾ ਵੀ ਐਤਕੀ ਕੋਈ ਪੈਸੇ ਲਾਊਗਾ? ਜੇ ਭਗਵੰਤ ਮਾਨ ਕਹਿੰਦਾ ਮੈਂ ਪੈਸੇ ਨਹੀਂ ਖਾਣ ਦਿੰਦਾ, ਫਿਰ ਲੱਗਦਾ ਸਰਪੰਚ ਕੋਈ ਦਾਰੂ ਵੰਡੂਗਾ ਜਾਂ ਸਮਾਨ?
ਵੰਡੇਗਾ, ਨਹੀਂ ਤੇ ਵੋਟ ਨਹੀਂ ਪੈਂਦੀ।
ਨਹੀਂ ਪੈਂਦੀ।
ਨਹੀਂ ਪੈਂਦੀ, ਵੇਖ ਲਿਓ ਤੁਸੀਂ, ਬਿਲਕੁਲ ਨਹੀਂ ਪੈਂਦੀ। ਮੇਰੀ ਗੱਲ ਸੁਣ, ਆ ਜਿਹੜਾ ਆ ਆ ਜਿਹੜਾ ਆ ਜਿਹੜਾ ਮ- ਮੰਤਰੀ ਹੈ, ਇਹ ਤਿੰਨ ਵਾਰ ਚ ਹਾਰ ਗਿਆ, ਇਹ ਪੈਸੇ ਲਾਉਂਦਾ ਨਹੀਂ, ਲੋ- ਤੂੰ ਮੈਂ ਲਾ ਲੈਂਦੇ ਆ, ਉਹ ਜਿੱਤ ਲੈਂਦੇ ਆ।
ਤਾਂ ਪੈਸਾ ਏਡੀ ਵੱਡੀ ਪਾਵਰ ਅਸੀਂ ਕਹਿ ਦਈਏ।
ਬਹੁਤ ਇਹ- ਇੱਟਾਂ ਲੈ ਲੈਂਦੇ ਆ।
ਹਾਂ ਜੀ।
ਪੈਸੇ ਦੀ ਤਾਂ ਵੱਡੀ ਉਹ ਪਾਵਰ ਹੈ। ਜਦੋਂ ਤਿੰਨ ਵਾਰੀ ਖੜਾ ਹੋ ਗਿਆ, ਤਿੰਨ ਵਾਰੀ ਉਹ ਹਾਰ ਗਿਆ। ਜਿਹੜੇ ਪੈਸੇ ਦਿੰਦੇ ਤੇ ਉਹ ਜਿੱਤਦੇ ਨੇ, ਇਹ ਕਿਉਂ ਨਹੀਂ ਜਿੱਤਦੇ? ਤਿੰਨ ਵਾਰੀ ਹਾਰ ਗਿਆ ਇਹ ਗੁਰਮੇਲ। ਹਾਂ, ਚਲੋ ਠੀਕ ਹੈ ਜੀ।
ਤਾਂ ਜਿਵੇਂ ਪਹਿਲਾਂ ਹੁੰਦਾ ਸੀ ਪਿੰਡਾਂ 'ਚ ਵੀ ਸਮਾਨ ਆਊਗਾ ਜੀ ਤੁਹਾਨੂੰ ਵੋਟਾਂ ਦੇ ਵਿੱਚ, ਤੁਸੀਂ ਸਾਨੂੰ ਵੋਟ ਪਾਇਓ। ਭਗਵੰਤ ਮਾਨ ਕਹਿੰਦਾ ਮੈਂ ਰੁਪਈਆ ਨਹੀਂ ਖਾਣ ਦੂੰ, ਤਾਂ ਲੱਗਦਾ ਹੁਣ ਲਾਉਣਗੇ?
ਉਹ ਤਾਂ ਆਉਂਦਾ ਹੀ ਰਿਹਾ ਜੀ, ਤਾਂ ਹੀ ਤਾਂ ਇਹੀ ਗੱਲ ਦੱਸ ਰਿਹਾ, ਜਿਹੜਾ ਬੰਦਾ ਦਿੰਦਾ ਨਹੀਂ ਸੀ ਉਹ ਤਿੰਨ ਸਾਲ ਹਾਰਦਾ ਰਿਹਾ, ਜਿਹੜੇ ਪੈਸੇ ਦਿੰਦੇ ਰਹੇ ਨੇ ਉਹ ਜਿੱਤਦੇ ਰਹੇ ਨੇ।
ਤਾਂ ਮੁੱਠੀ ਬੰਦ ਰੱਖਣੀ ਚਾਹੀਦੀ ਹੈ ਇਸ ਵਾਰ ਵੀ।
ਇਹ ਤਾਂ ਫਿਰ ਜਿਵੇਂ ਮਰਜ਼ੀ ਲਾ ਲਓ ਜੀ।
ਮੌਕਾ ਟਾਈਮ ਦੱਸੂਗਾ, ਜਵਾਬ ਮਿਲੂ ਐਤਕੀ, ਕਿਉਂਕਿ ਲੋਕ ਬੜੇ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਕਦੋਂ ਵੋਟਾਂ ਆਉਣਗੀਆਂ, ਪਿੰਡਾਂ 'ਚ ਵਿਕਾਸ ਕਾਰਜ ਨਹੀਂ ਹੋਏ, ਤਾਂ ਅਸੀਂ ਜਵਾਬ ਦੇਵਾਂਗੇ, ਤਾਂ ਦੇਣਗੇ ਲੱਗਦੇ ਇਸ ਵਾਰ?
ਟਾਈਮ ਦੱਸੇਗਾ ਜੀ। ਹਾਂ ਬਿਲਕੁਲ ਬਿਲਕੁਲ, ਹਾਂ ਜੀ ਹਾਂ, ਇਹ ਇਹ ਤਾਂ ਕੰਮ ਕਰਨਾ ਪਏਗਾ। ਐਰਕਾ ਐਰਕਾ ਦੇ ਬਸ ਧੋ ਧੋ ਕੇ ਮਾਰਾਂਗੇ ਇਹਨਾਂ ਨੂੰ। ਹਾਂ ਐਰਕਾ
ਅਕਾਲੀ ਕਾਂਗਰਸੀਆਂ ਨੂੰ
ਸਹੀ ਹੈ, ਤਾਂ ਅਖੀਰ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਲਾਸਟ ਵਾਰ।
ਅਸੀਂ ਜਿਵੇਂ ਬ- ਬਾਈ ਚ ਅਕਾਲੀ ਕਾਂਗਰਸੀਆਂ ਨੂੰ ਹੱਥ ਦਿਖਾਏ ਤੇ ਪਬਲਿਕ ਨੇ, ਉਹ ਵੀ ਇੱਕ ਧੀਏ ਜਥੇਬੰਦੀ ਨੂੰ ਦਿਖਾਏ ਜਾਣਗੇ।
ਤਾਂ ਇਸ ਵਾਰ ਫੱਟੀ ਪੋਚ ਵੀ ਦਿੱਤੀ ਜਾਵੇਗੀ। ਤਾਂ ਜਿਹੜਾ ਪਿੰਡ ਵਾਸੀਆਂ ਦੇ ਸੱਥ ਦੇ ਵਿੱਚ, ਪਿੰਡਾਂ ਦੀ ਸੱਥਾਂ 'ਚ ਬਹੁਤ ਚਰਚੇ ਹੁੰਦੇ ਨੇ, ਤਾਂ ਹਰ ਇੱਕ ਗੱਲ ਦਾ ਮਸਲਾ ਹੱਲ ਵੀ ਇੱਥੇ ਹੀ ਹੁੰਦਾ ਹੈ। ਤਾਂ ਜਿਹੜੇ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਕੀਤੀ ਹੈ, ਕਿਉਂਕਿ ਇਹਨਾਂ ਲੋਕਾਂ ਤੋਂ ਸ਼ੁਰੂਆਤ ਹੁੰਦੀ ਹੈ ਸਿਆਸਤ ਦੀ ਕਿ ਕਿਹਨੂੰ ਵੋਟ ਪਾਉਣੀ ਹੈ, ਕਿਹੜੇ-ਕਿਹੜੇ ਮਸਲੇ ਉਹ ਸਰਪੰਚ ਨੇ ਹੱਲ ਕੀਤੇ ਨੇ, ਕੀ ਉਹਦੀ ਸ਼ਖਸੀਅਤ ਚੰਗੀ ਜਾਂ ਫਿਰ ਮਾੜੀ, ਤਾਂ ਉਹਨੂੰ ਲੈ ਕੇ ਇਹਨਾਂ ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ। ਤਾਂ ਇਹ ਗੱਲਬਾਤ ਤੁਹਾਡੇ ਨਾਲ ਵੀ ਜਿਹੜੀ ਸਾਂਝੀ ਕਰਵਾਈ ਹੈ ਕਿ ਲੋਕ ਕੀ ਸੋਚਦੇ ਨੇ। ਤਾਂ ਅਗਲੇ ਪਿੰਡ ਨਾਲ ਵੀ ਵਾਕਿਫ ਕਰਾਵਾਂਗੇ, ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।